ਪੰਜਾਬ ਸਰਕਾਰ ਵੱਲੋਂ ਨਸ਼ਾ ਰੋਕਣ ਲਈ ਜੋ ਮੁਹਿੰਮ ਚਲਾਈ ਗਈ ਸੀ, ਉਸੇ ਤਹਿਤ ਹੀ ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਹਰਚੋਵਾਲ ਵਿੱਚ ਪਿੰਡ ਵਾਸੀਆਂ ਵੱਲੋਂ ਕੁਝ ਦਿਨ ਪਹਿਲਾਂ ਇੱਕ ਨਸ਼ਾ ਤਸਕਰ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਸੀ। ਉਸੇ ਰੰਜਿਸ਼ ਤਹਿਤ ਨਸ਼ਾ ਤਸਕਰ ਵੱਲੋਂ ਪਿੰਡ ਦੇ ਇੱਕ ਨੌਜਵਾਨ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਨਾਲ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਕਿ ਸਰਕਾਰੀ ਹਸਪਤਾਲ ਭਾਮ ਵਿਖੇ ਦਾਖਲ ਕਰਵਾਇਆ ਗਿਆ ਹੈ।
ਜਿਹੜਾ ਨਸ਼ਾ ਨਸ਼ਾ ਤਸਕਰ ਫੜਿਆ ਸੀਗਾ, ਉਹ ਸੀ ਮਨਪ੍ਰੀਤ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਭੇਟ ਪੱਤਣ। ਤੇ ਜਿਹੜੀ ਉਹਦੇ ਕੋਲ ਰਿਕਵਰੀ ਹੋਈ ਸੀ, ਅਸੀਂ ਉਹਦੇ ਬਾਰੇ ਜਦੋਂ ਪੁੱਛਿਆ ਤੇ ਉਹਨੇ ਜਿਨ੍ਹਾਂ ਦਾ ਨਾਮ ਲਿਆ, ਉਹ ਹਰਚੋਵਾਲ ਦੇ ਦੇ ਹੀ ਵਾਸੀ ਨੇ ਦੇ ਇਸ ਵੇਲੇ ਭੱਜੇ ਹੋਏ ਨੇ ਘਰੋਂ। ਅਸੀਂ ਨਾਮਜ਼ਦ ਬਕਾਇਦਾ ਉਹਨਾਂ ਨੂੰ ਕੀਤਾ ਹੋਇਆ। ਇੱਕ ਸੌ ਬੱਤੀ ਨੰਬਰ ਮੁਕੱਦਮਾ ਤੇ ਇੱਕੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਤਹਿਤ ਅਸੀਂ ਦਰਜ ਕੀਤਾ ਸੀ। ਉਹਨਾਂ ਦੀ ਅਸੀਂ ਤਲਾਸ਼ ਦੇ ਵਿੱਚ ਹਾਂ। ਜਦੋਂ ਵੀ ਉਹ ਤੇ ਆਉਂਦੇ ਨੇ ਕਾਬੂ ਤੇ ਉਹਨਾਂ ਤੇ ਬਕਾਇਦਾ ਜਿਹੜੀ ਬਣਦੀ ਢੁਕਵੀਂ ਕਾਰਵਾਈ ਕਰਦੇ ਆ। ਇਹ ਵੀ ਉਹਨਾਂ ਕੋਲ ਪੁੱਛਾਂਗੇ ਵੀ ਉਹ ਕਿੱਥੋਂ ਲੈ ਕੇ ਆਉਂਦੇ ਨੇ। ਤੇ ਫਿਰ ਲੇਕਿਨ ਦੋਹੀਂ ਪਾਸੇ ਨਾਰਮਲ ਇਹਨਾਂ ਦਾ ਝਗੜਾ ਹੋਇਆ, ਉਹਦੇ ਸਬੰਧ ਦੇ ਵਿੱਚ ਅਸੀਂ ਕਰ ਰਹੇ ਹਾਂ ਪੜਤਾਲ, ਜੋ ਅਸਲੀਅਤ ਹੈ ਵੀ ਨਸ਼ੇ ਨੂੰ ਲੈ ਕੇ ਇਹਨਾਂ ਦਾ ਝਗੜਾ ਹੋਇਆ ਜਾਂ ਰੋਕਣ ਤੋਂ ਜਾਂ ਵੇਚਣ ਤੋਂ ਜਾਂ ਫਿਰ ਕੋਈ ਇਹਨਾਂ ਦੀ ਹੋਰ ਰੰਜਿਸ਼ ਹੈ, ਉਹ ਹੁਣ ਆਫਟਰ ਸਟੇਟਮੈਂਟ ਜਿਹੜੀ ਉਹ ਗੱਲ ਜਿਹੜੀ ਸਾਹਮਣੇ ਆ ਜਾਏਗੀ, ਉਹਦੇ ਆਧਾਰ ਦੇ ਉੱਤੇ ਬਕਾਇਦਾ ਪੜਤਾਲ ਕਰਕੇ ਜਿਹੜੀ ਇਹ ਹੱਕ ਰਸੀਦ ਕਰਵਾ ਦਿੱਤੀ ਜਾਏਗੀ।
ਰਵੀ ਸਿੰਘ। ਗੱਲ ਸਰ ਇਦਾਂ ਹੋਈ ਹੈ ਵੀ ਸਾਡੇ ਨਾ ਇੱਥੇ ਪਿੰਡ ਦੇ ਵਿੱਚ ਹਰਚੋਵਾਲ ਦੇ ਵਿੱਚ ਨਸ਼ੇ ਦਾ ਬਹੁਤ ਜ਼ਿਆਦਾ ਜ਼ੋਰ ਆ। ਮੇਰੇ ਕੁਝ ਆਪਣੇ ਫੈਮਿਲੀ ਦੇ ਮੁੰਡੇ ਆ, ਜਿਨ੍ਹਾਂ ਨੇ ਨਸ਼ੇ ਵਾਲਿਆਂ ਨੂੰ, ਮੁੰਡਿਆਂ ਨੂੰ ਨਸ਼ਾ ਲੈ ਕੇ ਗਿਆ ਨੂੰ ਉਹਨਾਂ ਨੂੰ ਫੜਾਇਆ ਹੈ ਔਰ ਫੜਾਇਆ ਇੱਥੇ ਹਰਚੋਵਾਲ ਚੌਂਕੀ ਦੇ ਵਿੱਚ ਇਹ ਆਏ ਆ। ਉਹਦੇ ਤੋਂ ਬਾਅਦ ਸਰ ਇਹਨਾਂ ਨੇ ਕੀ ਕੀਤਾ ਵਾ ਵੀ ਉਹਦੇ ਨਾਲ ਮੈਂ ਵੇਖ ਕੇ ਤੇ ਮੁੰਡੇ ਨੂੰ ਇੱਥੇ ਲੈ ਕੇ ਆਇਆ। ਇਹਨਾਂ ਨੇ ਡਾਊਟ ਕੀਤਾ ਵੀ ਇਹ ਵੀ ਨਾਲ ਵਾ, ਸਾਰਾ ਕੁਝ ਇਹਨਾਂ ਫੜਾਉਣ ਦੇ ਤੇ ਇਹਨਾਂ ਨੂੰ ਅਸੀਂ ਜਿਹੜਾ ਵੀ ਇਹ ਕੰਮ ਨਹੀਂ ਕਰਨ ਦੇਣਾ। ਅਸੀਂ ਮੁੜ ਕੇ ਕੀ ਕੀਤਾ ਵੀ ਥੋੜੇ ਦਿਨ, ਅਗਲੇ ਦਿਨ ਦੀ ਗੱਲ ਆ, ਉਸ ਤੋਂ ਬਾਅਦ ਮੈਂ ਕੰਪਨੀ 'ਚ ਗਿਆ ਤੇ ਵਾਪਸ ਆਇਆ, ਮੁੰਡੇ ਛੱਡ ਕੇ ਬਠਿੰਡੇ ਵਾਪਸ ਆਇਆ। ਮੈਂ ਚਾਚੇ ਘਰ ਬੈਗ ਲੈ ਕੇ ਤੇ ਬੈਗ ਮੁੜ ਕੇ ਵਾਪਸ ਅੱਡੇ 'ਚ ਹੋ ਕੇ ਤੇ ਚੁੱਕਣ ਗਿਆ। ਇਹਨਾਂ ਨੇ ਆਪਣੇ ਘਰੋਂ ਜਿਹੜੇ ਆ ਮੁੰਡੇ ਸਾਰੇ ਰੈਡੀ ਕੀਤੇ ਆ, ਪੁਲੀ ਤੇ ਇੱਕ ਪਹਿਲਾਂ ਖਿਲਾਰਿਆ। ਜਿਵੇਂ ਇੰਟਰ ਹੋਏ ਆ, ਉਵੇਂ ਉਹ ਮੁੰਡੇ ਨੇ ਦੌੜ ਕੇ ਆਵਾਜ਼ ਦਿੱਤੀ ਆ। ਇਹਨਾਂ ਨੇ ਵਾਪਸ ਆ ਗਏ ਆ। ਇਹਨਾਂ ਗੇਟ ਵੱਢਿਆ, ਅਸੀਂ ਪਿਛਾਂਹ ਦੌੜੇ ਆ, ਬੈਗ ਉੱਥੇ ਪਿਆ ਸੀ। ਜਿਵੇਂ ਅਸੀਂ ਪਿਛਾਂਹ ਦੌੜੇ, ਇਹਨਾਂ ਸੜਕ ਦੇ ਵਿੱਚ ਆ ਕੇ ਦੋ ਜਾਣਿਆਂ ਨੇ ਮੇਰੇ ਦਾਤਰ ਮਾਰੇ ਆ। ਦੋਵਾਂ ਨੇ ਦਾਤਰ ਮਾਰੇ ਮੇਰੇ ਸਿਰ ਦੇ ਵਿੱਚ। ਬਾਕੀ ਹੱਲਾਸ਼ੇਰੀ ਵਾਲੇ ਸੀ, ਇਹਨੂੰ ਜਾਨੋਂ ਮਾਰ ਦੋ।
ਤੇ ਕੁਝ ਹੋਰ ਵੀ ਇਹਨਾਂ ਦੇ ਨਾਲ ਕਾਫੀ ਅਣਪਛਾਤੇ ਬੰਦੇ ਵੀ ਸੀ ਜਿਹੜੇ। ਹਰਚੋਵਾਲ ਦੇ ਵਿੱਚ ਸਰ ਬਹੁਤ ਜ਼ਿਆਦਾ ਨਸ਼ਾ ਵਾ ਤੇ ਹੱਦੋਂ ਵੱਧ ਕੇ ਇਹਨਾਂ ਘਰ ਗਾਲ ਦਿੱਤੇ ਆ ਸਾਰਿਆਂ ਦੇ, ਹੱਦ ਹੀ ਟਪਾ ਛੱਡੀ ਹੈ। ਪ੍ਰਸ਼ਾਸਨ ਨੂੰ ਸਾਰਾ ਪਤਾ ਵਾ ਜੀ ਸਰ। ਮੰਨ ਲਓ ਜਿਹੜੇ ਦੋ ਮੁੰਡੇ ਇੱਥੇ ਫੜਾਏ ਗਏ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ? ਉਹਨਾਂ ਬਿਆਨ ਵੀ ਦਿੱਤੇ ਆ ਵੀ ਅਸੀਂ ਇਹ ਤਾਂ ਕੋਲ ਲੈ ਕੇ ਆਏ ਆ। ਇਹਨਾਂ ਨੇ ਇਹਨਾਂ ਦੇ ਕੋਈ ਬਿਆਨ ਨਹੀਂ ਕੀਤੇ।
ਨਸ਼ਾ ਭਾਜੀ ਬਹੁਤ ਜ਼ਿਆਦਾ ਸਾਡੇ ਪਿੰਡ ਵਿੱਚ, ਪਿੰਡ ਹਰਚੋਵਾਲ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਆਪਾਂ ਕੁਛ ਚਾਰ ਪੰਜ ਜਣੇ ਹੈਗੇ ਆ ਜਿਹੜੇ ਆਪਾਂ ਨਸ਼ੇ ਦੇ ਵਿਰੁੱਧ ਚੱਲਦੇ ਪਏ ਸੀ ਤੇ ਕਾਫੀ ਦਿਨਾਂ ਤੋਂ ਸਾਡੀ ਇਹ ਚੱਲਦੀ ਪਈ ਸੀ ਪਲੈਨਿੰਗ ਕਿ ਕਿਸੇ ਨੂੰ ਆਪਾਂ ਫੜ ਕੇ ਤੇ ਮਤਲਬ ਪੁਲਿਸ ਨੂੰ ਦਈਏ, ਤੇ ਦੋ ਬੰਦੇ ਆਪਾਂ ਫੜ ਕੇ ਵੀ ਪੁਲਿਸ ਨੂੰ ਦਿੱਤੇ ਆ। ਉਹਨਾਂ ਨੇ ਬਕਾਇਦਾ ਨਸ਼ਾ ਵੀ ਫੜਿਆ ਗਿਆ, ਸਾਰਾ ਕੁਝ ਔਨ ਰਿਕਾਰਡ, ਹਰ ਇੱਕ ਚੀਜ਼ ਹੈਗੀ ਆ, ਪਰਚੇ ਵੀ ਦਿੱਤੇ ਗਏ ਆ। ਤੇ ਜਿਹੜੇ ਬੰਦਿਆਂ ਕੋਲ ਨਸ਼ਾ ਫੜਿਆ ਗਿਆ, ਸਾਡਾ ਮਤਲਬ ਗਲੀ ਵਿੱਚ ਮੋਟਰਸਾਈਕਲ ਵੀ ਲੱਗਾ ਸੀ ਉਸ ਦਿਨ। ਫੜ ਕੇ ਨਸ਼ਾ ਜਦੋਂ ਪੁਲਿਸ ਵਾਲੇ ਬੰਦਿਆਂ ਨੂੰ ਲੈ ਗਏ ਆ ਤੇ ਮੋਟਰਸਾਈਕਲ ਲੱਗਾ ਸੀ, ਇਹਨਾਂ ਨੇ ਮੋਟਰਸਾਈਕਲ ਭੰਨਿਆ ਤੇ ਨਜਾਇਜ਼ ਆਪਣੀਆਂ ਬੁੜੀਆਂ ਦਾਖਲ ਕਰਾਤੀਆਂ ਕਿ ਮਤਲਬ ਸਾਡੇ ਬੁੜੀਆਂ ਨੂੰ ਇਹਨਾਂ ਨੇ ਸੱਟਾਂ ਲਾਤੀਆਂ। ਸਾਰਾ ਪਿੰਡ ਗਵਾਹ ਹੈਗਾ, ਆਪਾਂ ਕਿਸੇ ਦੇ ਮਤਲਬ ਜਨਾਨੀ ਨੂੰ ਕਿਸੇ ਨੂੰ ਕਿਸੇ ਨੂੰ ਨਹੀਂ ਹੱਥ ਲਾਇਆ ਆਪਾਂ। ਤੇ ਦੂਸਰੀ ਗੱਲ ਕਿ ਇਹ ਗੱਲ ਕਰਦੇ ਪਏ ਆ ਕਿ ਆਪਾਂ ਨਸ਼ਾ ਨਹੀਂ ਵੇਚਦੇ, ਨਸ਼ਾ ਨਹੀਂ ਵੇਚਦੇ, ਤੇ ਫਿਰ ਇਹਨਾਂ ਕੋਲ ਇੰਨੀਆਂ ਗੱਡੀਆਂ, ਦੋ ਤਿੰਨ ਗੱਡੀਆਂ, ਕਿੱਥੋਂ ਇਹ ਰੋਟੀ ਖਾਣ ਡੇ? ਦਿਹਾੜੀ ਨਹੀਂ ਕਰਦੇ, ਕਿੱਥੋਂ ਰੋਟੀ ਖਾਣ ਡੇ? ਕਿਸ ਬੇਸ ਤੇ ਰੋਟੀ ਖਾਣ ਡੇ ਆ? ਗੱਡੀਆਂ ਕਿੱਥੋਂ ਆਉਂਦੀਆਂ? ਤੇਲ ਕਿੱਥੋਂ ਗੱਡੀਆਂ 'ਚ ਪੈਣ ਡਿਆ? ਸ਼ਰੇਆਮ ਨਸ਼ਾ ਵੇਚਦੇ ਆ ਗਲੀ 'ਚ। ਇਹਨਾਂ ਨੇ ਲੋਕਾਂ ਦਾ ਲੰਘਣਾ ਮੁਸ਼ਕਲ ਕੀਤਾ ਆ। ਬਾਹਰ ਦੇ ਪਿੰਡਾਂ ਦੇ ਲੋਕ ਇੱਥੇ ਆਉਂਦੇ ਆ ਨਸ਼ਾ ਲੈਣ, ਬੜੀ ਬੜੀ ਦੂਰ ਤੋਂ ਨਸ਼ਾ ਲੈਣ ਆਉਂਦੇ ਆ। ਤੇ ਬਾਕੀ ਜੋ ਵੀ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ, ਇਹ ਸਰਾਸਰ ਗਲਤ ਹੈਗੇ ਨੇ। ਆਪਾਂ ਨਸ਼ੇ ਦੇ ਵਿਰੁੱਧ ਚੱਲ ਰਹੇ ਆ, ਨਸ਼ੇ ਦੇ ਵਿਰੁੱਧ ਚੱਲਦੇ ਰਵਾਂਗੇ। ਤੇ ਸਾਨੂੰ ਅੱਗੇ ਹੁਣ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਜਾਨੀ ਮਤਲਬ ਨੁਕਸਾਨ ਇਹਨਾਂ ਦਾ ਆਪਾਂ ਕਰਾਂਗੇ, ਪੰਜ ਤੋਂ ਦਸ ਲੱਖ ਰੁਪਈਆ ਆਪਾਂ ਇਹਨਾਂ ਤੇ ਲਾਉਣਾ ਵਾ ਕਹਿੰਦੇ, ਤੇ ਫੇਰ ਆਪਾਂ ਕਹਿੰਦੇ ਇਹਨਾਂ ਨੂੰ ਮਤਲਬ ਧੱਕਣਾ ਵਾ। ਵਾ ਸੱਟਾਂ। ਉਹ ਬੈਗ ਲੈਣ ਆਇਆ ਵਾ, ਬੈਗ ਲੈਣ ਆਇਆ ਆਪਣੇ ਘਰ ਚੋਂ ਹੀ, ਤੇ ਉਹ ਬੈਗ ਲੈ ਕੇ ਨਿਕਲਣ ਲੱਗਾ ਤੇ ਇਹ ਉਹਨੂੰ ਪੈ ਗਏ। ਇਹ ਆਪਣੀ ਤਿਆਰੀ 'ਚ, ਇਹ ਸਿਰ ਵਿੱਚ ਉਹਦੇ ਸੱਟਾਂ ਲੱਗੀਆਂ, ਦੋ ਟੱਪ ਲੱਗੇ। ਮੰਗ ਸਾਡੀ ਇਹੋ ਹੀ ਆ ਕਿ ਇਹ ਨਸ਼ਾ ਮੁਕਾਇਆ ਜਾਵੇ ਪਿੰਡ ਵਿੱਚੋਂ। ਜਿਹੜੇ ਵੇਚਣ ਵਾਲੇ ਆ, ਜਾਂ ਤੇ ਉਹ ਨਸ਼ਾ ਛੱਡ ਦੇਣ, ਵੇਚਣਾ ਛੱਡ ਦੇਣ, ਤੇ ਜਾਂ ਪਿੰਡ ਚੋਂ ਨਿਕਲ ਜਾਣ।